ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਇੱਕ ਦਿਨ ਸੀਗਾ ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ ਹੈ। ਦੇਸ਼ ਨੂੰ ਆਜ਼ਾਦੀ ਮਿਲਣ ਤੋਂ ਬਾਅਦ ਜੋ ਸਭ ਤੋਂ ਵੱਡੀ ਲੋੜ ਸੀ ਦੇਸ਼ ਨੂੰ ਆਰਗੇਨਾਈਜ਼ ਕਰਨ ਦੀ, ਉਸ ਨੂੰ ਇੱਕ ਢਾਂਚੇ ਵਿੱਚ ਸਮਾਉਣ ਦੀ, ਤੇ ਉਸ ਤੇ ਲੋੜ ਪਈ ਸੰਵਿਧਾਨ ਦੀ। ਔਰ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਤੋਂ ਬਾਅਦ ਹੀ ਸੰਵਿਧਾਨ ਕਮੇਟੀ ਬਣਾਈ ਗਈ ਔਰ ਉਸ ਕਮੇਟੀ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇੱਕ ਅਜਿਹੀ ਲਾਮਿਸਾਲ ਜੋ ਅ, ਇੱਕ ਤੋਹਫਾ ਜੋ ਭਾਰਤ ਨੂੰ ਦਿੱਤਾ, ਉਹ ਸੀ ਭਾਰਤ ਦਾ ਕਨਸਟੀਟਿਊਸ਼ਨ, ਜਿਹੜਾ ਕਿ ਪੂਰੇ ਵਰਲਡ ਦੇ ਵਿੱਚ ਸਰਾਹਿਆ ਜਾਂਦਾ ਹੈ। ਅੱਜ ਛੱਬੀ ਜਨਵਰੀ ਹੈ ਔਰ The Phagwara Headline Live ਅੱਜ ਪਹੁੰਚਿਆ ਹੈ ਸ਼੍ਰੀ ਹਨੂਮੰਤ ਪਬ ਇੰਟਰਨੈਸ਼ਨਲ ਪਬਲਿਕ ਸਕੂਲ ਗੁਰਾਇਆ ਵਿੱਚ। ਉਹਨਾਂ ਦੇ ਬੱਚਿਆਂ ਨਾਲ ਗੱਲ ਕਰਦੇ ਹਾਂ, ਕੀ ਸੋਚਦੇ ਨੇ ਸੰਵਿਧਾਨ ਬਾਰੇ ਬੱਚੇ ਔਰ ਅ, ਕੀ ਜਾਣਕਾਰੀ ਹੈ ਉਹਨਾਂ ਨੂੰ ਸੰਵਿਧਾਨ ਦੀ। ਆਪਾਂ ਸਿੱਧਾ ਬੱਚਿਆਂ ਨਾਲ ਜੁੜਦੇ ਹਾਂ ਔਰ ਗੱਲ ਕਰਦੇ ਹਾਂ ਅ, ਭਾਰਤ ਦੇ ਇਤਿਹਾਸ ਬਾਰੇ ਔਰ ਖਾਸ ਤੌਰ ਤੇ ਸੰਵਿਧਾਨ ਬਾਰੇ। ਨਵੇਦਿਤਾ ਮੇਰੇ ਨਾਲ ਨੇ। ਨਵੇਦਿਤਾ, ਕਨਸਟੀਟਿਊਸ਼ਨ ਬਾਰੇ ਕੀ ਜਾਣਦੇ ਹੋ ਤੁਸੀਂ ਔਰ ਖਾਸ ਤੌਰ ਤੇ ਜਿਹੜਾ ਯੂਥ ਹੈਗਾ ਉਹ ਕਿੰਨਾ ਕੁ ਵੱਡਾ ਰੋਲ ਅਦਾ ਕਰ ਸਕਦਾ ਇਸ ਨੂੰ ਅੱਗੇ ਵਧਾਉਣ ਵਿੱਚ?
Uh, the Indian Constitution, it was amended on twenty-sixth January nineteen fifty by Doctor Bhimrao Ambedkar, also known as the father of Constitution. We youth or citizens, we have sole responsibility that we should be ought to, uh, that we should guide by or obey all the laws that has been given to us. Moreover, this uh, constitution was made because at first India was a secular state. Uh, it was a very hereditary state. It contains of a lot uh, main of uh, reg- religions and regions. So it was very difficult that people were making their own laws. So it was um, uh, very uh, important that we should make something that we all citizens should uh, follow the constitution or the laws that is equal for us, because in the constitution I we all are equal.
Nivedita ਨੇ ਬਹੁਤ ਵਧੀਆ ਗੱਲ ਕਹੀ ਕਿ ਕਨਸਟੀਟਿਊਸ਼ਨ ਜਿਹੜਾ ਸੈਕੂਲਰ ਇੰਡੀਆ ਹੈ ਔਰ ਉਹਦੇ ਵਿੱਚ ਕਨਸਟੀਟਿਊਸ਼ਨ ਨੂੰ ਮੰਨਣਾ ਵੀ ਚਾਹੀਦਾ। ਤੁਸੀਂ ਕੀ ਸੋਚਦੇ ਹੋ? ਅੱਜ ਛੱਬੀ ਜਨਵਰੀ ਹੈ, ਫੰਕਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਬਹੁਤ ਸਾਰੇ ਦੇਸ਼ ਭਗਤੀ ਦੇ ਗੀਤ ਵੀ ਗਾਏ ਜਾ ਰਹੇ ਆ, ਪਰ ਜੇ ਅਸੀਂ ਸੰਵਿਧਾਨ ਦੀ ਗੱਲ ਕਰੀਏ ਤੇ ਜਿਹੜਾ ਸਾਡਾ ਨੌਜਵਾਨ ਆ ਉਹ ਕਿੱਦਾਂ ਇਸ ਸੰਵਿਧਾਨ ਦੀ ਰਾਖੀ ਲਈ ਅੱਗੇ ਆ ਸਕਦਾ?
Actually, all we should uh, together come in uh, one particular space and we should all follow our norms which are uh, written in our constitution, and we should not disobey that.
ਤੇ ਜੇ ਕੋਈ ਇਦਾਂ ਡਿਸਓਬੇ ਕਰੇ, ਯੂਥ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਦੱਸੇ ਕਿ ਇਹ ਕਨਸਟੀਟਿਊਸ਼ਨ ਦੇ ਵਿੱਚ ਲਾਜ਼ ਹੈ ਔਰ ਤੁਸੀਂ ਇਹਨੂੰ ਤੋੜ ਰਹੇ ਹੋ।
Yes, obviously. Yeah. Yes.
ਤੇ ਕੀ ਐਕਸਪੈਕਟ ਕਰੀਏ ਕਿ ਅ, ਜਾ ਕੇ ਤੁਸੀਂ ਗੁਰਾਇਆਂ ਦੇ ਵਿੱਚ ਇਹਨੂੰ ਅ, ਜਾਗਰੂਕ ਕਰੋਗੇ ਹੋਰ ਵੀ, Awareness ਉਹਦੀ ਫੈਲਾਓਗੇ ਤੁਸੀਂ?
Yes, obviously. Yes, Yes.
ਹਾਂ, ਬੱਚਿਆਂ ਤੋਂ ਪੁੱਛਦੇ ਆ, ਤੁਹਾਨੂੰ ਪਤਾ ਕਿ ਸੰਵਿਧਾਨ ਜਿਹੜਾ ਹੈ ਉਹਨੂੰ ਕਿਹਨੇ ਬਣਾਇਆ, ਉਸ ਕਮੇਟੀ ਦੇ ਪ੍ਰੈਜ਼ੀਡੈਂਟ ਕੌਣ ਸੀ?
Uh, uh, the constitution was made by Doctor B R.
B R Ambedkar ji.
Ambedkar and uh,
Doctor B R Ambedkar the personality ਬਾਰੇ ਤੁਸੀਂ ਹੋਰ ਜਾਣਦੇ ਹੋ ਕੁਝ?
Yes.
They fought for Dalits.
Dalits ਔਰ ਬਹੁਤ ਅੱਛੇ ਸਕਾਲਰ ਸੀਗੇ ਉਹ। ਉਹਨਾਂ ਨੇ ਅ, ਇੰਡੀਆ ਦੇ ਵਿੱਚ ਔਰ ਫੋਰਨ ਦੇ ਵਿੱਚ ਵੀ ਐਜੂਕੇਸ਼ਨ ਲਈ। ਇਹਦੇ ਬਾਰੇ ਕੁਝ ਪਤਾ ਤੁਹਾਨੂੰ?
No.
ਕੀ ਰੋਲ ਅਦਾ ਕਰ ਸਕਦੇ ਨੇ ਯੂਥ?
ਯੂਥ ਦਾ ਫਰਜ਼ ਬਣਦਾ ਹੈ ਕਿ ਕੰਟਰੀ ਨੂੰ ਅੱਗੇ ਵਧਾਉਣ ਤੇ ਡਿਵੈਲਪਮੈਂਟ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਹਾਂਜੀ।
ਹੂੰ ਡਿਵੈਲਪਮੈਂਟ ਦੇ ਵਿੱਚ ਵੀ ਰੋਲ ਅਦਾ ਕਰ ਸਕਦੇ ਨੇ। ਕਿੱਦਾਂ ਦਾ ਲੱਗਦਾ ਜਦੋਂ ਛੱਬੀ ਜਨਵਰੀ ਆ ਰਹੇ, ਤੁਸੀਂ ਦੇਖ ਰਹੇ ਹੋ ਅ, ਅ, ਨਵੀਂ ਦਿੱਲੀ ਦੇ ਵਿੱਚ ਬਹੁਤ ਸਾਰੀ ਪਰੇਡ ਹੋ ਰਹੀ ਆ, ਤੁਹਾਨੂੰ ਪ੍ਰਾਊਡ ਹੋ ਰਿਹਾ ਅੱਜ ਇੰਡੀਅਨ ਹੋਣ ਤੇ?
ਯੈਸ।
ਇੰਡੀਅਨ ਹੋਣ ਤੇ ਪ੍ਰਾਊਡ ਹੋ ਰਿਹਾ?
Yes, a lot.
We are proud to be Indian. We are proud to be Indian. Like, it's a great proud for us to be an Indian.
ਤੇ ਖਾਸ ਕਿਹੜੀ ਗੱਲ ਤੇ ਤੁਹਾਨੂੰ ਪ੍ਰਾਊਡ ਹੁੰਦਾ ਇੰਡੀਆ ਦੀ?
That our freedom fighters has fought so much that uh, no other country can even thought of that thing.
Yes.
ਨਹੀਂ, ਪਰ ਅ, ਬਾਕੀ ਕੰਟਰੀਆਂ ਦੇ ਵਿੱਚ ਵੀ ਬਹੁਤ ਸਾਰੇ ਦੇਸ਼ ਭਗਤ ਹੋਏ ਜਿਨ੍ਹਾਂ ਨੇ ਅ, ਦੇਸ਼ ਨੂੰ ਆਜ਼ਾਦ ਕਰਵਾਇਆ।
But uh, you know, yeah, yeah, yeah. They patriots, patriotics. Yeah, patriotics are everywhere. But the way our patriotics have uh, given their lives for the wo- uh, for the country, it is commendable. You can't comment on that also.
ਅੱਜ ਯੂਥ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਹੈ। ਤੁਹਾਨੂੰ ਲੱਗਦਾ ਯੂਥ ਦੀਆਂ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ, ਕਾਮਨ ਸਮੱਸਿਆ ਕੀ ਆ ਯੂਥ ਦੀ ਇਸ ਵੇਲੇ? ਕੀ ਯੂਥ ਦੀ ਸਮੱਸਿਆ ਹੈ?
ਡਰੱਗਸ, ਮਤਲਬ ਕਿ ਨਸ਼ਾ ਜਿਹੜਾ ਮਤਲਬ ਕਿ ਬਹੁਤ ਜ਼ਿਆਦਾ ਵਿਕ ਰਿਹਾ ਇਸ ਵੇਲੇ ਪੰਜਾਬ 'ਚ, ਇੰਡੀਆ ਵਿੱਚ ਵੀ, ਮਤਲਬ ਕਿ ਮੋਸਟਲੀ ਜ਼ਿਆਦਾ ਨੌਜਵਾਨ ਜਿਹੜੇ ਡਰੱਗਸ।
ਤੇ ਕੀ ਕੀ ਤੁਸੀਂ ਚਾਹੋਗੇ ਜਿਹੜਾ ਨਸ਼ਿਆਂ ਲਈ ਨੌਜਵਾਨ ਕਿੱਦਾਂ ਯੋਗਦਾਨ ਪਾ ਸਕਦੇ ਆ? ਕਿਉਂਕਿ ਜੇ ਤੁਸੀਂ ਸਮਾਜਿਕ ਕੁਰੀਤੀਆਂ ਨੂੰ ਵੀ ਦੂਰ ਕਰੋ, ਉਹ ਵੀ ਇੱਕ ਤਰ੍ਹਾਂ ਨਾਲ ਅਸੀਂ ਸਮਝਦੇ ਹਾਂ ਵੀ ਕਨਸਟੀਟਿਊਸ਼ਨ ਨੂੰ ਆਪਾਂ ਅੱਗੇ ਵਧਾਉਣ ਦੀ ਗੱਲ ਹੈਗੀ ਆ।
ਹਾਂਜੀ,
ਹਾਂਜੀ, ਤੁਸੀਂ ਕਹਿਣਾ ਚਾਹੋਗੇ ਕੁਝ?
ਦੱਸੋ, ਤੁਸੀਂ ਦੱਸੋ।
ਇਹ ਯੂਥ ਦਾ ਫਰਜ਼ ਹੈ ਜੋ ਡਰੱਗਸ ਤੋਂ ਮੁਕਤੀ ਹੈ, ਜੋ ਉਹਨਾਂ ਦਾ ਫਰਜ਼ ਬਣਦਾ ਹੈ ਤੇ ਉਹਨਾਂ ਦਾ ਫਰਜ਼ ਬਣਦਾ ਕਿ ਜਾਗਰੂਕਤਾ ਫੈਲਾਉਣ, ਰੈਲੀ ਕਰਾਉਣ, ਅ, ਜਿਹੜੇ ਨਸ਼ਿਆਂ ਵਿੱਚ।
ਡਰੱਗਸ ਤੋਂ ਮੁਕਤੀ ਕਰਾ। ਕੋਈ ਖਾਸ ਰਾਈਟਸ ਤੁਹਾਨੂੰ ਪਤਾ ਕਨਸਟੀਟਿਊਸ਼ਨ ਵਿੱਚ ਕਿਹੜੇ ਰਾਈਟਸ ਦਿੱਤੇ, ਕੁਝ ਇਹਦੇ ਬਾਰੇ ਜਾਣਕਾਰੀ ਹੈ?
Right to education.
Right of education.
Right to equality.
ਹੂੰ ਮਤਲਬ ਇੱਕ ਇਹ ਪਹਿਲਾ ਸੰਵਿਧਾਨ ਹੋਏਗਾ ਸ਼ਾਇਦ, ਕਿਉਂਕਿ ਵਰਲਡ ਵੀ ਇਹਨੂੰ ਫੋਲੋ ਕਰ ਰਿਹਾ ਹੈ ਇਸ ਕਨਸਟੀਟਿਊਸ਼ਨ ਨੂੰ, ਜਿਹਦੇ ਵਿੱਚ ਸਮਾਨਤਾ ਹੈ, ਰੰਗ ਭੇਦ ਨਸਲ ਦੀ ਸਮਾਨਤਾ ਹੈ, ਜਿਹਦੇ ਵਿੱਚ ਹਰ ਵਿਅਕਤੀ ਨੂੰ ਐਜੂਕੇਸ਼ਨ ਦੀ ਸਮਾਨਤਾ ਹੈ, ਸਾਹ ਲੈਣ ਦੀ ਸਮਾਨਤਾ ਹੈ, ਸਵੱਛ ਪਾਣੀ ਪੀਣ ਦੀ ਸਮਾਨਤਾ ਹੈ, ਉਹਨੂੰ ਆਪਣਾ ਰਾਈਟਸ ਜਿਹੜਾ ਆ ਵੋਟ ਦੇਣ ਦੀ ਸਮਾਨਤਾ ਹੈ।
Right to information.
ਵੋਟ ਵੀ ਕਨਸਟੀਟਿਊਸ਼ਨ ਨੇ ਦਿੱਤਾ, ਤੁਹਾਨੂੰ ਪਤਾ?
Yes.
Yes, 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 yes.
ਤੁਹਾਡੇ ਵਿੱਚੋਂ ਵੋਟ ਵੀ ਬਣੀ ਕਿਸੇ ਦੀ?
No, not.
ਹਲੇ ਨਹੀਂ ਬਣੀ, ਅਠਾਰਾਂ ਸਾਲ ਤੋਂ ਘੱਟ ਹੋ ਤੁਸੀਂ ਨਾ। ਤੁਹਾਡੀ ਬਣ ਗਈ ਆ। ਪਾਈ ਤੁਸੀਂ ਵੋਟ ਕਦੀ?
ਨਹੀਂ, ਫਸਟ ਟਾਈਮ ਹਾਲੇ ਬਣਾਈ ਆ, ਹਾਲੇ ਪਾਈ ਨਹੀਂ ਹੈਗੀ।
ਅੱਛਾ, ਪਾਈ ਨਹੀਂ ਆ ਤੁਸੀਂ।
ਪਾਈ ਨਹੀਂ, ਹਾਂਜੀ।
ਹੁਣ ਲੋਕ ਸਭਾ ਵਿੱਚ ਪਾਉਂਗੇ?
ਬਿਲਕੁਲ ਪਾਵਾਂਗੇ ਜੀ, ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਕਿਉਂਕਿ ਜਿਹੜਾ ਰਾਈਟ ਹੈ ਇਹ ਕਨਸਟੀਟਿਊਸ਼ਨ ਨੇ ਦਿੱਤਾ ਤੁਹਾਨੂੰ ਵੋਟ ਪਾਉਣ ਦਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਮਤਲਬ ਕਿ ਆਪਾਂ ਮਤਲਬ ਕਿ ਆਪਣੇ ਹਿਸਾਬ ਨਾਲ ਮਤਲਬ ਕਿ ਚੁਣਾਂਗੇ, ਵੋਟ ਪਾਵਾਂਗੇ।
ਅੱਛਾ, ਮੈਂ ਇਹ ਪੁੱਛਣਾ ਚਾਹੁੰਦਾ ਕਿ ਵੋਟ ਦਾ ਰਾਈਟਸ ਤੁਹਾਨੂੰ ਮਿਲਿਆ, ਅਹ, ਤੁਹਾਨੂੰ ਕੀ ਲੱਗਦਾ ਕਿ ਜਦੋਂ ਤੁਹਾਨੂੰ ਰਾਈਟਸ ਮਿਲੇਗਾ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਦੇਖੋਗੇ ਕੈਂਡੀਡੇਟ ਦੀਆਂ? ਜੀ
ਅਸੀਂ ਇਹ ਦੇਖਾਂਗੇ ਕਿ ਉਹ ਸਾਡੇ ਮਤਲਬ ਕਿ ਹਰ ਇੱਕ ਕੈਪੇਬਲ ਹੈਗਾ ਕਿ ਉਹ ਕੰਮ ਕਰ ਸਕਦਾ ਕਿ ਨਹੀਂ, ਉਹ ਕਰਪਟਡ ਪਰਸਨ ਤਾਂ ਨਹੀਂ ਹੈਗਾ, ਹਰ ਇੱਕ ਚੀਜ਼ ਦਾ ਮਤਲਬ ਕਿ ਸਹੀ ਢੰਗ ਨਾਲ ਇਸਤੇਮਾਲ ਕਰ ਸਕਦਾ, ਬਾਕੀ ਸਾਰੇ ਲੋਕਾਂ ਵੱਲ ਦੇਖ ਸਕਦਾ ਅਤੇ ਨਾਲੇ ਸਪੈਸ਼ਲੀ ਜਿਹੜੇ ਪੂਅਰ ਪੀਪਲਸ ਆ, ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਕੰਫਰਟੇਬਲ।
ਜੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ, ਕਿਉਂਕਿ ਜੇ ਨੌਜਵਾਨ ਇਹ ਜਾਗ ਪਿਆ ਔਰ ਉਹਨੇ ਦੇਖਿਆ ਕਿ ਕੈਂਡੀਡੇਟ ਨੂੰ ਵੋਟ ਪਾਉਣ ਲੱਗੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਤੇ ਦੇਸ਼ ਬਦਲ ਸਕਦਾ ਨਾ। ਤੇ ਦੇਸ਼ ਕਿੱਦਾਂ ਬਦਲ ਸਕਦਾ ਜੇ ਯੂਥ ਚਾਵੇ। ਅੱਜ ਛੱਬੀ ਜਨਵਰੀ ਤੇ ਕਿੱਦਾਂ ਦਾ ਲੱਗਦਾ? ਆਪਣੀ ਆਪਣੀ ਥੋੜਾ ਥੋੜਾ ਰਿਮਾਰਕਸ ਮੈਂ ਜ਼ਰੂਰ ਚਾਹੂੰਗਾ। ਅੱਜ ਛੱਬੀ ਜਨਵਰੀ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
I am feeling very proud, especially.
ਜੀ।
I feel goosebumps when I hear the national anthem of our country.
National anthem.
It's privilege for me.
Okay.
Uh, patriotic feeling.
ਦੇਸ਼ ਭਗਤੀ ਦੀ ਭਾਵਨਾ।
ਮੈਨੂੰ ਬਹੁਤ ਮਤਲਬ ਕਿ ਪ੍ਰਾਊਡ ਹੋ ਰਿਹਾ ਅੱਜ ਦੇ ਦਿਨ ਮਤਲਬ ਕਿ
ਬਹੁਤ ਹੀ ਫਕਰ ਤੇ ਗਰਵ ਮਹਿਸੂਸ ਹੋ ਰਿਹਾ।
ਗਰਵ ਮਹਿਸੂਸ ਹੋਇਆ ਕਿ ਤੁਸੀਂ ਇੰਡੀਅਨ ਹੋ।
ਹਾਂਜੀ।
I feel very happy to see my Indian flag flowing on the top of the school building.
I am feeling proud. I am also feeling.
ਛੁੱਟੀ ਦੀ ਵੀ ਖੁਸ਼ੀ ਹੋਏਗੀ?
ਨਹੀਂ।
ਨਹੀਂ, ਮਤਲਬ ਛੁੱਟੀ ਦੀ ਖੁਸ਼ੀ ਨਹੀਂ ਹੋਏਗੀ?
ਮੈਨੂੰ ਹੈ।
ਤੁਹਾਨੂੰ ਹੈ?
I I have.
Okay, ਤੋ ਅ, ਇਹ ਸਨ ਹਨੂਮੰਤ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿਦਿਆਰਥੀ। ਤੁਸੀਂ ਦੇਖ ਰਹੇ ਹੋ, ਜਿੱਥੇ ਕਨਸਟੀਟਿਊਸ਼ਨ ਬਾਰੇ ਬਹੁਤ ਸਾਰੀਆਂ ਗੱਲਾਂ ਅਸੀਂ ਉਹਨਾਂ ਨਾਲ ਕੀਤੀਆਂ, ਉੱਥੇ ਨਾਲ ਹੀ ਇੱਥੋਂ ਦੇ ਜੋ ਨੌਜਵਾਨ ਹੈ, ਇਸ ਸਕੂਲ ਦਾ ਯੂਥ ਚਾਹੁੰਦਾ ਹੈ ਕਿ ਦੇਸ਼ ਬਦਲੇ, ਔਰ ਜਦੋਂ ਦੇਸ਼ ਬਦਲੇਗਾ, ਯੂਥ ਹੀ ਉਸ ਨੂੰ ਬਦਲਣ ਵਿੱਚ ਬਹੁਤ ਵੱਡੀ ਅਹਿਮ ਭੂਮਿਕਾ ਨਿਭਾ ਸਕਦਾ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਨੂੰ VOTING ਦਾ ਰਾਈਟ ਮਿਲਿਆ ਤੇ ਉਹ ਅ, ਆਉਣ ਵਾਲੇ ਸਮੇਂ ਦੇ ਵਿੱਚ ਸਹੀ ਢੁਕਵੇਂ ਉਮੀਦਵਾਰ ਨੂੰ ਚੁਣਨਗੇ, ਤਾਂ ਕਿ ਸਾਡੇ ਦੇਸ਼ ਦਾ ਜੋ ਸਿਸਟਮ ਹੈ ਉਹ ਵਧੀਆ ਬਣ ਸਕੇ। ਕੈਮਰਾਮੈਨ ਦਲਜੀਤ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।
ਜੈ।